ਇੱਥੇ ਕਿਤੇ ਨੇ ਪਿਸਤੌਲ ਟੰਗੀ ਸੀ, ਇੱਥੋਂ ਐਂ ਕੱਢੀਏ, ਇੱਥੇ ਲਾਈਏ ਤੇ ਮੈਨੂੰ ਕਹਿੰਦਾ, "ਡੈਡੀ ਬਾਏ।" ਇੰਨੀ ਗੱਲ ਕਰਕੇ ਇਧਰੋਂ ਇਹਨੇ ਬਟਨ ਨੱਪਤਾ, ਉਵੇਂ ਨਾਲ ਹੀ ਇਹ ਡਿੱਗ ਪਿਆ। ਸਾਨੂੰ ਇਨਸਾਫ ਚਾਹੀਦਾ ਜੀ ਬੱਚੇ ਦਾ। ਸਾਡੀ ਮੰਗ ਇਹੋ ਹੀ ਏ, ਬਚਿੱਤਰ ਸਿੰਘ ਲਾਡੀ ਤੇ ਫੌਜਾ ਸਿੰਘ ਸਰਾਰੀ ਤੇ ਪਰਚਾ ਹੋਣਾ ਚਾਹੀਦਾ, ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ। ਜਦੋਂ ਇਹਨੂੰ ਪਤਾ ਲੱਗਾ ਜਸ਼ਨ ਨੂੰ ਵੀ 20 ਲੱਖ, 25 ਲੱਖ ਰੁਪਈਆ ਲੈ ਕੇ ਤੇ ਫਿਰ ਸਰਪੰਚ ਬਣਾਉਂਦੇ ਪਏ ਨੇ, ਮੈਨੂੰ ਕਹਿੰਦਾ, ਡੈਡੀ ਕਹਿੰਦੇ ਵੀ ਸੇਵਾ ਕਰਨੀ ਪਏਗੀ ਤੇ ਤੈਨੂੰ ਸਰਪੰਚ ਤਾਂ ਬਣਾ ਦਿਆਂਗੇ। 10 ਲੱਖ ਰੁਪਈਆ ਕਹਿੰਦਾ ਡੈਡੀ ਘੱਟ ਤੋਂ ਘੱਟ ਆਪਾਂ ਨੂੰ ਦੇਣਾ ਪਏਗਾ ਤੇ ਬਣ ਜਾਏਗਾ। ਅਸੀਂ ਕੋਈ ਆਪਦੀ ਬੇਟੇ ਦੀ ਚੈਨੀ ਗਹਿਣੇ ਪਾਈ, ਉਸੇ ਦੀ ਉਹਦੇ ਗਲ 'ਚ ਪਾਈ ਹੁੰਦੀ। ਹੁਣ ਵੇਖ ਲਓ ਤੁਸੀਂ, ਜਦੋਂ ਦਾ ਸਰਪੰਚ ਬਣਿਆ ਉਦੋਂ ਦੀ ਉਹਦੇ ਗਲ 'ਚ ਨਹੀਂ ਹੁੰਦੀ। ਪਹਿਲਾਂ ਉਸ ਤੋਂ ਪਹਿਲੀਆਂ ਵੀਡੀਓ ਵੇਖ ਲਓ, ਉਹਦੇ ਗਲ ਦੇ ਵਿੱਚ ਹੀ ਹੁੰਦੀ ਸੀਗੀ। ਉਹ ਇੱਕ ਗਹਿਣੇ ਪਾਈ, ਇੱਕ ਸਾਡਾ ਬੇਟਾ ਬਾਹਰ ਰਹਿੰਦਾ ਹੈ, ਅਸੀਂ ਉਹਦੇ ਕੋਲ ਪੈਸੇ ਮੁਕਾਏ ਨੇ 4.5 ਲੱਖ ਰੁਪਈਆ। ਬਾਕੀ ਹੋਰ ਕੋਈ ਫਸਲ ਵੇਚੀ, ਕੋਈ ਰਿਸ਼ਤੇਦਾਰਾਂ ਦਾ ਫੜ ਕੇ ਅਸੀਂ 10 ਲੱਖ ਪੂਰਾ ਕਰਕੇ ਦੇ ਦਿੱਤਾ ਤੇ ਇਹਨੂੰ ਉਹਨਾਂ ਨੇ ਸਰਪੰਚ ਬਣਾ ਦਿੱਤਾ। ਫਿਰ ਜਦੋਂ ਸਰਟੀਫਿਕੇਟ ਲੈਣਾ ਸੀਗਾ ਤੇ ਫਿਰ 3 ਲੱਖ ਦੀ ਮੰਗ ਉਹਨਾਂ ਕੀਤੀ ਸਾਡੇ ਕੋਲੋਂ ਵੀ ਜਿਹੜੇ ਪੈਸੇ ਰਹਿੰਦੇ ਨੇ ਉਹ ਸਾਨੂੰ ਦੇਂਗਾ ਤੇ ਫਿਰ ਸਰਟੀਫਿਕੇਟ ਦਿਆਂਗੇ। ਇਹ ਜੇ ਉਹਨਾਂ ਨੇ ਫੌਜਾ ਸਿੰਘ ਸਰਾਰੀ ਤੇ ਬਚਿੱਤਰ ਸਿੰਘ ਨੇ 3 ਲੱਖ ਰੁਪਈਆ ਲੈ ਕੇ ਸਾਨੂੰ ਫਿਰ ਸਰਟੀਫਿਕੇਟ ਦਿੱਤਾ।